ਧੂਰੀ ਤੋਂ ਪਹਿਲੀ ਵਾਰ ਸ਼੍ਰੀ ਖਾਟੂ ਸ਼ਾਮ ਪੈਦਲ ਨਿਸ਼ਾਨ ਯਾਤਰਾ ਸ਼੍ਰੀ ਸ਼ਾਮਦੇਵ ਆਏ ਮੰਡਲ ਵੱਲੋਂ ਸੱਠ ਸ਼ਰਧਾਲੂਆਂ ਦਾ ਜਥਾ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਦੇ ਲਈ ਸ਼ਹਿਰ ਦੇ ਪਾਠਸ਼ਾਲਾ ਮੰਦਿਰ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਪੂਜਾ ਅਰਚਨਾ ਕਰ ਸ਼੍ਰੀ ਖਾਟੂ ਸ਼ਾਮ ਜੀ ਦੇ ਲਈ ਪੈਦਲ ਨਿਸ਼ਾਨ ਯਾਤਰਾ ਸ਼ਹਿਰ ਵਿੱਚ ਸ਼ੋਭਾ ਯਾਤਰਾ ਦੇ ਰੂਪ ਵਿੱਚ ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ ਦੇ ਜੈਕਾਰਿਆਂ ਦੇ ਨਾਲ ਗੂੰਜਦਾ ਹੋਇਆ ਤੇ ਨੱਚਦੇ ਟੱਪਦੇ ਹੋਏ ਰਵਾਨਾ ਹੋਈ। ਇਸ ਮੌਕੇ ਕਮੇਟੀ ਮੈਂਬਰ ਨੇ ਦੱਸਿਆ ਕਿ ਇਹ ਨਿਸ਼ਾਨ ਯਾਤਰਾ ਧੂਰੀ ਸ਼ਹਿਰ ਦੇ ਵਿੱਚ ਪਹਿਲੀ ਵਾਰ ਸ਼੍ਰੀ ਖਾਟੂ ਸ਼ਾਮ ਪੈਦਲ ਯਾ- ਨਿਸ਼ਾਨ ਯਾਤਰਾ ਸ਼੍ਰੀ ਸ਼ਾਮਦੇਵ ਆਏ ਮੰਡਲ ਵੱਲੋਂ ਬਾਬਾ ਜੀ ਦੇ ਆਸ਼ੀਰਵਾਦ ਨਾਲ ਪੈਦਲ ਯਾਤਰਾ ਬਾਬਾ ਜੀ ਦੀ ਨਿਸ਼ਾਨ ਅਰਪਣ ਕਰ ਨੌਂ ਤਾਰੀਖ ਨੂੰ ਵਾਪਸ ਧੂਰੀ ਪਰਤੇਗੀ। ਇਸ ਮੌਕੇ ਸ਼ਹਿਰ ਵਾਸੀਆਂ ਤੇ ਸ਼ਰਧਾਲੂਆਂ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ ਤੇ ਸ਼ਹਿਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ।
ਨੂੰ ਬਹੁਤ ਬਹੁਤ ਵਧਾਈ। ਧੂਰੀ ਸ਼ਹਿਰ ਤੋਂ ਪਹਿਲੀ ਵਾਰ ਬਾਬਾ ਸ਼੍ਰੀ ਖਾਟੂ ਧਾਮ ਯਾਤਰਾ ਜਾ ਰਹੀ ਹੈ। ਧੂਰੀ ਵਾਸੀਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਾਂ ਜੀ।
ਆਏਗੀ।
ਇਹ ਯਾਤਰਾ ਨੂੰ ਪੰਜ ਦਿਨ ਦਾ ਸਮਾਂ ਲੱਗੇਗਾ ਜੀ। ਅੱਜ ਤੋਂ ਚੱਲ ਕੇ ਅਸੀਂ ਨੌਂ ਤਾਰੀਖ ਨੂੰ ਬਾਬਾ ਜੀ ਦੇ ਦੁਆਰ ਤੇ ਪਹੁੰਚਾਂਗੇ। ਉੱਥੇ ਧਵਜਾ ਅਰਪਣ ਕਰਕੇ ਉਸ ਤੋਂ ਬਾਅਦ ਯਾਤਰਾ ਵਾਪਸ ਹੋਵੇਗੀ।
ਹੈ ਕਿ ਇਹ ਯਾਤਰਾ ਬੜੀ ਹੀ ਸ਼ਰਧਾ ਨਾਲ ਜਾ ਰਹੀ ਹੈ ਔਰ ਪਹਿਲੀ ਵਾਰ ਯਾਤਰਾ ਜਾ ਰਹੀ ਹੈ ਪੈਦਲ। ਬਾਲਾ ਜੀ ਬਹੁਤ ਵਾਰ ਗਈ ਹੈ, ਪਰ ਖਾਟੂ ਬਾਬੇ ਨੇ ਪਹਿਲੀ ਵਾਰ ਸਾਨੂੰ ਬਖਸ਼ਿਆ ਕਿ ਅਸੀਂ ਯਾਤਰਾ ਉੱਥੇ ਲੈ ਕੇ ਜਾਈਏ, ਉੱਥੇ ਨਿਸ਼ਾਨ ਚੜਾ ਕੇ ਆਈਏ।
ਕਿੰਨਾ ਕੁ ਉਤਸ਼ਾਹ ਹੈ ਸ਼ਾਮ ਪ੍ਰੇਮੀਆਂ 'ਚ?
ਪ੍ਰੇਮੀਆਂ 'ਚ ਬਹੁਤ ਉਤਸ਼ਾਹ ਹੈ, ਬਹੁਤ ਸ਼ਰਧਾ ਨਾਲ ਜਾ ਰਹੇ ਨੇ ਪੂਰੀ ਸੁੱਚ ਨਾਲ।
ਵਾਪਸੀ ਕਦੋਂ?
ਵਾਪਸੀ ਅਸੀਂ ਅੱਜ ਚੱਲ ਕੇ ਨੌ ਤਰੀਕ ਨੂੰ ਸਵੇਰ ਪਹੁੰਚਣ ਦਾ ਰੱਖਿਆ ਹੋਇਆ ਸੀ। ਉਹ ਨੌ, ਦਸ, ਗਿਆਰਾਂ ਵਜੇ ਜਦ ਵੀ ਪਹੁੰਚੀ, ਉਹਦੀ ਨਿਸ਼ਾਨ ਅਸੀਂ ਅਰਪਣ ਕਰ ਦਾਂਗੇ। ਉਸ ਤੋਂ ਬਾਅਦ ਦੀ ਵਾਪਸੀ ਆਪਣੀ।
ਇਹਨੂੰ ਬਹੁਤ ਵਧਾਈ ਹੈ, ਇਹ ਟੀਮ ਨੂੰ ਸਾਰੀ ਨੂੰ ਬਹੁਤ ਵਧਾਈ ਹੈ, ਜਿਹੜਾ ਐਡਾ ਵੱਡਾ ਉਪਰਾਲਾ ਕਰ ਰਹੇ ਨੇ। ਬਾਬਾ ਇਹਨਾਂ ਨੂੰ ਤਾਕਤ ਬਖਸ਼ੇ, ਸੁੱਖ ਸ਼ਾਂਤੀਆਂ ਬਖਸ਼ੇ, ਸ਼ਹਿਰ ਨੂੰ ਖੁਸ਼ੀਆਂ ਬਖਸ਼ੇ।
ਜੈ ਸ਼੍ਰੀ ਸ਼ਾਮ ਜੀ। ਸਾਰੇ ਸ਼ਾਮ ਪ੍ਰੇਮੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ। ਆਪਣੇ ਸ਼ਹਿਰ 'ਚ ਪਹਿਲੀ ਵਾਰ ਧੂਰੀ ਤੋਂ ਯਾਤਰਾ ਜਾ ਰਹੀ ਹੈ, ਜਿਸ ਦਾ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਸਾਡੇ ਨਾਲ ਤਕਰੀਬਨ ਤਕਰੀਬਨ ਸੱਠ ਦੇ ਕਰੀਬ ਮੈਂਬਰ ਹੈਗੇ ਨੇ ਜੋ ਸਾਡੇ ਨਾਲ ਨਿਸ਼ਾਨ ਚੱਕਣ ਚੱਕ ਰਹੇ ਨੇ।